ਗੁਰੂ ਨਾਨਕ ਸਾਹਿਬ, ਅੱਜ ਅਸੀਂ ਤੁਹਾਡਾ ਪ੍ਰਕਾਸ਼ ਦਿਹਾੜਾ ਮਨਾਇਆ। ਗੁਰੂ ਘਰਾਂ ਦੇ ਵਿੱਚ ਅੱਜ ਬਹੁਤ ਸਾਰੇ ਤੁਹਾਡੇ ਪੈਰੋਕਾਰ ਸੀ, ਭੈਣਾਂ ਵੀ ਸੀ, ਵੀਰ ਵੀ ਸੀ, ਬੱਚੇ ਵੀ ਸੀ, ਬਜ਼ੁਰਗ ਵੀ ਸੀ। ਗੁਰੂ ਸਾਹਿਬ, ਅੱਜ ਵੱਖ-ਵੱਖ ਥਾਵਾਂ ਦੇ ਉੱਤੇ ਮਨੋਹਰ ਕੀਰਤਨ ਵੀ ਸਰਵਣ ਕੀਤਾ। ਕਈ ਥਾਵਾਂ ਤੇ ਗੁਰੂ ਸਾਹਿਬ ਅੱਜ ਨਗਰ ਕੀਰਤਨ ਵੀ ਨਿਕਲਿਆ ਤੇ ਗੁਰੂ ਸਾਹਿਬ ਕਈ ਥਾਵਾਂ ਦੇ ਉੱਤੇ ਆਤਿਸ਼ਬਾਜ਼ੀ ਵੀ ਹੋਈ ਆ। ਸਾਨੂੰ ਸੱਚੀ ਮੁੱਚੀ ਬੜਾ ਚਾਅ ਸੀ ਤੇ ਅਸੀਂ ਤੁਹਾਡੇ ਪੈਰੋਕਾਰਾਂ ਨੇ, ਅਸੀਂ ਤੁਹਾਡੇ ਫੋਲੋਅਰਸ ਨੇ ਨਵੇਂ-ਨਵੇਂ ਕੱਪੜੇ ਪਾਏ, ਅਸੀਂ ਉੱਥੇ ਜਾ ਕੇ ਪ੍ਰਸ਼ਾਦਾ ਪਾਣੀ ਵੀ ਛਕਿਆ, ਅਸੀਂ ਮੱਥਾ ਵੀ ਟੇਕਿਆ ਉਸ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਨੂੰ ਜਿਹਦੇ ਵਿੱਚ ਤੁਹਾਡੀ ਬਾਣੀ ਦਰਜ ਹੈ। ਪਰ ਗੁਰੂ ਸਾਹਿਬ, ਸਾਡੇ ਮਨ ਦੇ ਵਿੱਚ ਕੀ ਕੀ ਕੁਝ ਚੱਲ ਰਿਹਾ ਤੁਸੀਂ ਜਾਣੀ ਜਾਣੋ, ਪਰ ਸਾਡੀਆਂ ਹਰਕਤਾਂ ਕਿਹੋ ਜਿਹੀਆਂ, ਇਹਦੇ ਬਾਰੇ ਮੈਂ ਤੁਹਾਡੇ ਕੋਲੇ ਥੋੜ੍ਹੀਆਂ ਜਿਹੀਆਂ ਸ਼ਿਕਾਇਤਾਂ ਲਾਉਣੀਆਂ ਚਾਹੁੰਦਾ। ਤੁਸੀਂ ਸਾਨੂੰ ਇਹ ਗੱਲ ਕਹੀ ਸੀ ਕਿ ਕੁਦਰਤ ਦੀ ਰਾਖੀ ਕਰਨੀ ਆ, ਕੁਦਰਤ ਦੀ ਕਦਰ ਕਰਨੀ ਆ, ਪਰ ਅਸੀਂ ਪੰਜਾਬ ਵਾਸੀਆਂ ਨੇ, ਅਸੀਂ ਤੁਹਾਡੇ ਫੋਲੋਅਰਸ ਨੇ, ਅਸੀਂ ਤੁਹਾਡੇ ਬੱਚਿਆਂ ਨੇ ਕੁਦਰਤ ਦਾ ਜਿਹੜਾ ਬੇੜਾ ਗਰਕ ਕੀਤਾ ਉਹ ਤੁਸੀਂ ਬੈਠੇ ਦੇਖਦੇ ਹੋਵੋਗੇ। ਜੇ ਤੁਸੀਂ ਦੇਖ ਸਕਦੇ ਹੋ ਤਾਂ ਤੁਸੀਂ ਦੇਖਦੇ ਹੋਵੋਗੇ ਕਿ ਭਾਈ ਅਸੀਂ ਪਾਣੀ ਨੂੰ ਕਿਵੇਂ ਪਲੀਤ ਕੀਤਾ, ਅਸੀਂ ਕੁਦਰਤ ਦਾ ਕਿਵੇਂ ਘਾਣ ਕੀਤਾ, ਅਸੀਂ ਦਰਖਤਾਂ ਦਾ ਕਿਵੇਂ ਵਢਾਂਗਾ ਕੀਤਾ। ਤੇ ਹਰ ਰੋਜ਼ ਅਸੀਂ ਇਹ ਵੀ ਗੱਲ ਕਹਿੰਦੇ ਆ ਚਾਅ ਦੇ ਵਿੱਚ ਕਿ ਆਵੀਂ ਬਾਬਾ ਨਾਨਕਾ, ਜਾਵੀਂ ਬਾਬਾ ਨਾਨਕਾ। ਪਰ ਮੇਰੀ ਬੇਨਤੀ ਆ ਬਾਬਾ ਜੀ, ਤੁਸੀਂ ਬਿਲਕੁਲ ਨਾ ਮੁੜ ਕੇ ਇਸ ਧਰਤੀ ਦੇ ਉੱਤੇ ਆਇਓ। ਪਹਿਲੀ ਗੱਲ ਤਾਂ ਇਹ ਵੀ ਜਿੰਨਾ ਇੱਥੇ ਪ੍ਰਦੂਸ਼ਣ ਤੁਹਾਡੇ ਅਸੀਂ ਫੋਲੋਅਰਸ ਨੇ ਕਰਤਾ, ਤੁਹਾਨੂੰ ਦਮੇ ਦੀ ਜਾਂ ਸਿਹਤ ਦੀ ਕੋਈ ਵੀ ਸਮੱਸਿਆ ਹੋ ਸਕਦੀ ਹੈ ਤੇ ਬਾਅਦ ਦੇ ਵਿੱਚ ਹਸਪਤਾਲਾਂ ਦੇ ਵੱਸ ਪੈ ਜਾਓਗੇ। ਤੇ ਹਸਪਤਾਲ ਅੱਜ ਕੱਲ੍ਹ ਜਿਵੇਂ ਲੁੱਟਦੇ ਆ ਬਹੁਤੇ, ਉਹਦੇ ਬਾਰੇ ਆਪਾਂ ਜਾਣਦੇ, ਤੁਸੀਂ ਕਿਉਂਕਿ ਜਾਣੀ ਜਾਣੀ ਹੋ। ਇਸ ਕਰਕੇ ਤੁਸੀਂ ਕਿਸੇ ਦੇ ਪਿੱਛੇ ਲੱਗ ਕੇ ਬਿਲਕੁਲ ਨਾ ਆਇਓ। ਜਦੋਂ ਤੁਸੀਂ ਪਹਿਲਾਂ ਆਏ, ਤੁਹਾਡੇ ਕਹੇ ਨੂੰ ਅੱਜ ਤੱਕ ਕਿਸੇ ਨੇ ਨਹੀਂ ਮੰਨਿਆ, ਤੁਹਾਡੀ ਇੱਥੇ ਆਇਆਂ ਦੀ ਗੱਲ ਕਿਸੇ ਨੇ ਫੇਰ ਨਹੀਂ ਮੰਨਣੀ। ਗੁਰੂ ਸਾਹਿਬ, ਤੁਹਾਡਾ ਮਨ ਦੁਖੀ ਹੋਣਾ ਜੇਕਰ ਤੁਸੀਂ ਆ ਕੇ ਅੱਜ ਦੇ ਹਾਲਾਤ ਵੇਖ ਲਓ। ਇਹ ਵੀ ਗੱਲ ਆ ਵੀ ਫੇਸਬੁੱਕ ਦੇ ਉੱਤੇ ਤੁਹਾਨੂੰ ਕਈ ਕਾਮਰੇਡ ਕਹਿਣਗੇ, ਕਈ ਕਹਿਣਗੇ ਏਜੰਸੀਆਂ ਦਾ ਬੰਦਾ, ਕਈ ਕਹਿਣਗੇ ਆਰਐਸਐਸ ਦਾ ਬੰਦਾ, ਕਈ ਕਹਿਣਗੇ ਇਹ ਵਿਸ਼ੇਸ਼ ਮਿਸ਼ਨ ਤਹਿਤ ਆਇਆ ਹੋਇਆ ਬੰਦਾ। ਤੁਹਾਡਾ ਇਸ ਵੇਲੇ ਇੱਥੇ ਫੇਕ ਆਈਡੀਆਂ ਦੇ ਨਾਂ ਦੇ ਉੱਤੇ ਐਸਾ ਨੁਕਸਾਨ ਕਰਨਗੇ, ਤੁਹਾਡਾ ਮਨ ਦੁਖੀ ਹੋਊਗਾ ਵੀ ਮੈਂ ਤਾਂ ਕਿਹਾ ਸੀ ਵੀ ਸ਼ਬਦ ਨਾਲ ਜੁੜੋ। ਤੁਹਾਡਾ ਮਨ ਦੁਖੀ ਹੋਊਗਾ ਜੀ ਕਿ ਮੈਂ ਤਾਂ ਇਹਨਾਂ ਨੂੰ ਕਿਹੜੀ ਗੱਲ ਦੇ ਲਈ ਕਿਹਾ ਵੀ ਸਿੱਖੋ, ਸਿੱਖਣ ਦੀ ਲੋੜ ਆ, ਬਰਾਬਰਤਾ ਦੀ ਗੱਲ ਕਰੋ, ਪਰ ਇਹ ਤਾਂ ਮੇਰੇ ਬਾਰੇ ਆਹ ਗੱਲਾਂ ਕਰੀ ਜਾਂਦੇ ਆ। ਗੁਰੂ ਸਾਹਿਬ, ਤੁਸੀਂ ਸਾਨੂੰ ਇਹ ਗੱਲ ਕਹੀ ਸੀ ਕਿ ਵੰਡ ਕੇ ਛਕਿਓ, ਪਰ ਸਾਡੇ ਵਿੱਚੋਂ ਕੁਝ ਇੱਕ ਹੀ ਆ ਜਿਹੜੇ ਵੰਡ ਕੇ ਛਕਦੇ, ਬਾਕੀ ਤਾਂ ਦੂਜਿਆਂ ਦਾ ਹੱਕ ਵੀ ਖਾ ਜਾਂਦੇ ਆ। ਇੱਕ ਹੋਰ ਗੱਲ ਦੱਸਾਂ, ਤੁਹਾਡਾ ਪ੍ਰਕਾਸ਼ ਪੁਰਬ ਮਨਾਉਣ ਦੇ ਨਾਤੇ ਵੀ ਕਈਆਂ ਨੇ ਪੈਸੇ ਖਾਧੇ ਆ ਤੇ ਚੋਣਾਂ ਦੇ ਵਿੱਚ ਉਹਨਾਂ ਦੀਆਂ ਗੱਲਾਂ ਵੀ ਗੂੰਜਦੀਆਂ ਰਹੀਆਂ ਤੇ ਹੁਣ ਵੀ ਕਈ ਲੋਕ ਆ ਜਿਹੜੇ ਉਹ ਗੋਲਕਾਂ ਨੂੰ ਪੈ ਨਿਕਲੇ ਆ, ਜਿਹੜੇ ਇਹ ਗੱਲ ਕਹਿੰਦੇ ਵੀ ਚੜ੍ਹਾਵਾ ਕਾਫੀ ਆਊਗਾ। ਗੁਰੂ ਸਾਹਿਬ, ਤੁਸੀਂ ਜਾਣੀ ਜਾਣੋ, ਸਭ ਕੁਝ ਤੁਹਾਨੂੰ ਪਤਾ ਹੀ ਆ ਵੀ ਤੁਹਾਡੇ ਪ੍ਰਕਾਸ਼ ਪੁਰਬ ਦੇ ਮੌਕੇ ਕੁਝ ਕੁ ਲੋਕਾਂ ਨੇ ਕਿਵੇਂ ਆਪਣੀ ਦੁਕਾਨਦਾਰੀ ਬਣਾ ਲਈ, ਕੁਝ ਕੁ ਲੋਕ ਹੀ ਚੰਗੇ ਆ। ਗੁਰੂ ਸਾਹਿਬ, ਤੁਸੀਂ ਸਾਨੂੰ ਇਹ ਗੱਲ ਕਹੀ ਸੀ ਕਿ ਅੰਧ ਵਿਸ਼ਵਾਸ ਤੋਂ ਦੂਰ ਰਹਿਣਾ, ਪਰ ਸਾਡੇ ਹੀ ਤੁਹਾਡੇ ਬੱਚੇ, ਸਾਡੇ ਭੈਣ ਭਰਾ ਇਸ ਵੇਲੇ ਡੇਰਿਆਂ ਤੇ ਵੀ ਜਾਂਦੇ ਆ, ਚੌਂਕੀਆਂ ਵੀ ਭਰਦੇ ਆ, ਸਿਰ ਆਪ ਵੀ ਘੁਮਾਉਂਦੇ ਆ, ਤੇ ਇਹ ਵੀ ਗੱਲ ਕਹਿੰਦੇ ਵੀ ਭਾਈ ਜਿਵੇਂ ਧੁਰੋਂ ਲਿਖਿਆ ਆਇਆ ਉਵੇਂ ਹੋ ਰਿਹਾ। ਤੁਹਾਨੂੰ ਵੀ ਮੰਨਦੇ ਆ ਪਰ ਤੁਹਾਡੀ ਕੋਈ ਨਹੀਂ ਮੰਨਦੇ, ਤੁਹਾਨੂੰ ਭੁਲੇਖੇ ਦੇ ਵਿੱਚ ਰੱਖਦੇ, ਤੁਹਾਨੂੰ ਧੋਖੇ ਦੇ ਵਿੱਚ ਰੱਖਦੇ ਆ। ਇਹਨਾਂ ਦਾ ਕੋਈ ਪਤਾ ਨਹੀਂ ਗੁਰੂ ਸਾਹਿਬ, ਤੁਸੀਂ ਜਿਹੜੇ ਬੰਦਿਆਂ ਨੂੰ ਬੰਦੇ ਬਣ ਕੇ ਰਹਿਣ ਲਈ ਕਿਹਾ ਸੀ, ਜਿਹੜੇ ਲੋਕਾਂ ਨੂੰ ਆਪਦੇ ਪੈਰੋਕਾਰਾਂ ਨੂੰ ਇਹ ਗੱਲ ਕਹੀ ਸੀ ਕਿ ਭਾਈ ਸਿੱਧੇ ਰਾਹ ਦੇ ਉੱਤੇ ਤੁਰਨਾ, ਉਹਨਾਂ ਦੇ ਵਿੱਚੋਂ ਕੋਈ ਵਿਰਲਾ ਟਾਵਾਂ ਹੀ ਹੋਊਗਾ ਜਿਹੜਾ ਸਿੱਧੇ ਰਾਹ ਦੇ ਉੱਤੇ, ਬਾਕੀ ਤਾਂ ਬੰਦੇ ਦੇ ਵਿੱਚ ਬੰਦਾ ਵੱਜਦਾ ਅੱਜ ਕੱਲ੍ਹ। ਗੁਰੂ ਸਾਹਿਬ ਤੁਸੀਂ ਸਾਨੂੰ ਇਹ ਗੱਲ ਕਹੀ ਸੀ ਕਿ ਜਾਤ ਪਾਤ ਖਤਮ ਕਰਨੀ ਆ, ਬਰਾਬਰਤਾ ਦੀ ਗੱਲ ਕਰਨੀ ਆ, ਪਰ ਅਸੀਂ ਇਹ ਗੱਲ ਖਤਮ ਕੀਤੀ ਨਹੀਂ। ਸਾਡੇ ਹਰ ਬੰਦੇ ਦੇ ਦਿਮਾਗ ਦੇ ਵਿੱਚ ਇਹ ਆ ਕਿ ਉਹਦੀ ਜਾਤ ਕੀ ਆ, ਇਹਦੀ ਜਾਤ ਕੀ ਆ, ਇਹ ਕਿਹੜੇ ਭਾਈਚਾਰੇ ਦੇ ਵਿੱਚੋਂ ਆ। ਤੁਸੀਂ ਬਰਾਬਰਤਾ ਦੀ ਗੱਲ ਕੀਤੀ, ਅਸੀਂ ਇੱਥੇ ਗੁਰੂ ਘਰ ਆ ਜਿਹੜੇ ਉਹ ਵੀ ਵੱਖ-ਵੱਖ ਜਾਤ ਪਾਤ ਦੇ ਨਾਂ ਦੇ ਉੱਤੇ ਬਣਾ ਲਏ ਆ। ਆਹ ਜੱਟ ਸਿੱਖਾਂ ਦਾ ਗੁਰੂ ਘਰ ਆ, ਇਹ ਮਜ਼੍ਹਬੀ ਸਿੱਖਾਂ ਦਾ ਗੁਰੂ ਘਰ ਆ, ਇਹ ਫਲਾਣਿਆਂ ਦਾ ਗੁਰੂ ਘਰ ਆ। ਤੁਸੀਂ ਇੱਕ ਓਂਕਾਰ ਦੀ ਗੱਲ ਕੀਤੀ, ਅਸੀਂ ਪਹਿਲੀ ਗੱਲ ਤੋਂ ਹੀ ਮੁਨਕਰ ਹੋ ਗਏ। ਗੁਰੂ ਸਾਹਿਬ ਤੁਹਾਡੀ ਕੋਈ ਗੱਲ ਨਹੀਂ ਅਸੀਂ ਮੰਨੀ। ਤੁਸੀਂ ਸਾਨੂੰ ਇਹ ਗੱਲ ਕਹੀ ਸੀ ਕਿ ਕਿਰਤ ਕਰੋ। ਹਾਂ, ਕਿਰਤ ਹਰ ਬੰਦਾ ਕਰਦਾ, ਪਰ ਉਹ ਆਪਣੇ ਲਈ ਕਰਦਾ, ਉਸ ਕਿਰਤ ਦੇ ਵਿੱਚੋਂ ਕਿੰਨਾ ਕੁਝ ਹੋਰ ਨੂੰ ਵੰਡ ਕੇ ਦਿੰਦਾ, ਇਹ ਵਿਰਲੇ ਟਾਵੇਂ ਹੋਣਗੇ। ਗੁਰੂ ਸਾਹਿਬ ਤੁਸੀਂ ਸਾਨੂੰ ਬਾਣੀ ਦੇ ਲੜ ਲੱਗਣ ਵਾਸਤੇ ਕਿਹਾ, ਸਾਡੇ ਵਿੱਚੋਂ ਬਹੁਤਿਆਂ ਨੇ ਬਾਣੀ ਪੜ੍ਹੀ ਹੀ ਨਹੀਂ। ਜੋ ਤੁਸੀਂ ਰਚਿਆ ਪਚਾਨਵੇਂ ਫੀਸਦੀ ਲੋਕਾਂ ਨੇ, ਤੁਹਾਡੇ ਪੈਰੋਕਾਰਾਂ ਨੇ, ਤੁਹਾਡੇ ਬੱਚਿਆਂ ਨੇ ਉਹ ਪੜ੍ਹਿਆ ਹੀ ਨਹੀਂ। ਜਿਨ੍ਹਾਂ ਨੇ ਪੜ੍ਹਿਆ ਉਹਨਾਂ ਨੇ ਅਮਲ ਕੀਤਾ ਹੀ ਨਹੀਂ। ਜਿਨ੍ਹਾਂ ਨੇ ਮਾੜੀ ਮੋਟੀ ਅਮਲ ਦੀ ਗੱਲ ਕੀਤੀ ਉਹ ਵੀ ਕਿਸੇ ਨਾ ਕਿਸੇ ਥਾਂ ਦੇ ਉੱਤੇ ਜਾ ਕੇ ਥਿੜਕ ਗਏ, ਤੁਹਾਡੇ ਵੱਲੋਂ ਦਰਸਾਏ ਰਾਹ ਦੇ ਉੱਤੇ ਤੁਰ ਹੀ ਨਹੀਂ ਸਕੇ। ਗੁਰੂ ਸਾਹਿਬ ਅਸੀਂ ਅਸੀਂ ਪਟਾਕੇ ਚਲਾਏ ਗੁਰੂ ਸਾਹਿਬ, ਅਸੀਂ ਹਰ ਵਾਰ ਪਟਾਕੇ ਚਲਾਉਂਦੇ ਆ ਤੇ ਐਸਾ ਧੂੰਆਂ ਪੈਦਾ ਕਰਦੇ ਆ ਵੀ ਜਿਹੜਾ ਸਾਹ ਦੀਆਂ ਸਮੱਸਿਆਵਾਂ ਵਾਲਿਆਂ ਨੂੰ ਤੰਗ ਪਰੇਸ਼ਾਨ ਕਰਦਾ। ਤੇ ਮੈਂ ਇਸੇ ਕਰਕੇ ਮੁੱਢ ਦੇ ਵਿੱਚ ਗੱਲ ਕਹੀ ਕਿ ਗੁਰੂ ਸਾਹਿਬ ਤੁਹਾਨੂੰ ਜਿੰਨਾ ਮਰਜ਼ੀ ਕਹਿਣ ਕਿ ਆਵੀਂ ਬਾਬਾ ਨਾਨਕਾ ਜਾਵੀਂ ਬਾਬਾ ਨਾਨਕਾ, ਤੁਸੀਂ ਸਾਨੂੰ ਕੁਦਰਤ ਦੇ ਪ੍ਰੇਮੀ ਬਣਨ ਲਈ ਕਿਹਾ, ਅਸੀਂ ਤੁਹਾਡੇ ਪ੍ਰਕਾਸ਼ ਪੁਰਬ ਦੇ ਮੌਕੇ ਪਟਾਕੇ ਚਲਾਉਣ ਲੱਗ ਗਏ ਤੇ ਪਟਾਕਿਆਂ ਦਾ ਧੂੰਆਂ ਵੀ ਗੁਰੂ ਸਾਹਿਬ ਹਿੰਦੂ ਤੇ ਸਿੱਖ ਹੋ ਗਿਆ। ਜਦੋਂ ਦੀਵਾਲੀ ਦੇ ਮੌਕੇ ਪਟਾਕੇ ਚੱਲੇ, ਅਸੀਂ ਉਦੋਂ ਸਵਾਲ ਕੀਤਾ ਵੀ ਭਾਈ ਇਹਦੇ ਨਾਲ ਪ੍ਰਦੂਸ਼ਣ ਬਹੁਤ ਫੈਲਦਾ। ਕਈ ਲੋਕਾਂ ਨੇ ਇਹ ਗੱਲ ਕਹੀ ਵੀ ਫਿਰ ਪ੍ਰਕਾਸ਼ ਪੁਰਬ ਦੇ ਮੌਕੇ, ਗੁਰਪੁਰਬ ਦੇ ਮੌਕੇ ਤਾਂ ਫੈਲਦਾ ਨਹੀਂ, ਤੁਸੀਂ ਸਾਡੇ ਧਰਮ ਦੇ ਉੱਤੇ ਸੱਟ ਮਾਰਦੇ ਆ। ਉਹਨਾਂ ਨੂੰ ਇਸ ਗੱਲ ਦਾ ਨਹੀਂ ਪਤਾ ਗੁਰੂ ਸਾਹਿਬ ਵੀ ਜਿਹੜਾ ਧੂੰਆਂ, ਨਾ ਉਹਨੂੰ ਪਤਾ ਸਿੱਖ ਕੌਣ ਆ ਤੇ ਨਾ ਉਹਨੂੰ ਪਤਾ ਹਿੰਦੂ ਕੌਣ ਆ। ਹੁਣ ਤੁਹਾਡੇ ਪ੍ਰਕਾਸ਼ ਦਿਹਾੜੇ ਦੇ ਮੌਕੇ ਜਦੋਂ ਅਸੀਂ ਇਹ ਗੱਲ ਕਹਿੰਦੇ ਵੀ ਪਟਾਕੇ ਨਾ ਚਲਾਓ, ਤਾਂ ਇਹ ਗੱਲ ਕਹਿੰਦੇ ਤੁਹਾਡੇ ਕੁਝ ਪੈਰੋਕਾਰ ਵੀ ਖੁਸ਼ੀਆਂ ਮਨਾਉਣੀਆਂ ਇੱਕ ਦਿਨ ਨਾਲ ਕੀ ਸਮੱਸਿਆ। ਉਦੋਂ ਉਹ ਗੱਲ ਕਹਿੰਦੇ ਸੀ ਜਦੋਂ ਦੀਵਾਲੀ ਦੇ ਮੌਕੇ ਵੀ ਭਾਈ ਖੁਸ਼ੀਆਂ ਮਨਾਉਣੀਆਂ ਇੱਕ ਦਿਨ ਨਾਲ ਕੀ ਫਰਕ ਪੈਂਦਾ। ਨਾ ਤਾਂ ਸ਼੍ਰੀ ਰਾਮਚੰਦਰ ਜੀ ਜਦੋਂ ਬਨਵਾਸ ਕੱਟ ਕੇ ਅਯੋਧਿਆ ਦੇ ਵਿੱਚ ਆਏ, ਉਹਨਾਂ ਨੇ ਇਹ ਗੱਲ ਕਹੀ ਕਿ ਭਾਈ ਪਟਾਕੇ ਚਲਾਓ ਖੁਸ਼ੀਆਂ ਤਾਂ ਸੰਪੂਰਨ ਹੁੰਦੀਆਂ। ਨਾ ਹੀ ਤੁਸੀਂ ਗੁਰੂ ਸਾਹਿਬ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ ਇਹ ਗੱਲ ਕਹੀ ਕਿ ਭਾਈ ਪਟਾਕਿਆਂ ਤੋਂ ਬਿਨਾਂ, ਆਤਿਸ਼ਬਾਜ਼ੀ ਤੋਂ ਬਿਨਾਂ ਖੁਸ਼ੀਆਂ ਅਧੂਰੀਆਂ। ਪਰ ਅਸੀਂ ਤੁਹਾਡੀ ਗੱਲ ਮੰਨੀ ਹੀ ਨਹੀਂ, ਅਸੀਂ ਤੁਹਾਡੇ ਪੈਰੋਕਾਰ ਤਾਂ ਹੈ ਹੀ ਨਹੀਂ, ਅਸੀਂ ਤਾਂ ਡਰਾਮੇਬਾਜ਼ ਲੋਕ ਹਾਂ ਗੁਰੂ ਸਾਹਿਬ। ਅਸੀਂ ਤੁਹਾਡੇ ਕੋਲੋਂ ਮਾਫੀ ਮੰਗੀਏ ਤੇ ਤੁਸੀਂ ਸਾਨੂੰ ਮਾਫ ਕਰ ਦਿਓ, ਇਹ ਵੀ ਗੱਲ ਜ਼ਰੂਰੀ ਨਹੀਂ, ਕਿਉਂਕਿ ਅਸੀਂ ਗੁਨਾਹ ਹੀ ਇੰਨੇ ਵੱਡੇ ਕਰ ਲਏ ਆ। ਤੇ ਗੁਰੂ ਸਾਹਿਬ ਇੱਕ ਗੱਲ ਹੋਰ ਆ, ਗੋਲਕਾਂ ਦੇ ਪਿੱਛੇ ਹਰ ਰੋਜ਼ ਇੰਨੀਆਂ ਕੁ ਲੜਾਈਆਂ ਇੱਥੇ ਹੁੰਦੀਆਂ ਵੀ ਪੁੱਛੋ ਕੁਝ ਨਾ। ਕੁਝ ਕੁ ਦਿਨ ਪਹਿਲਾਂ ਦੀ ਗੱਲ ਆ, ਮਾਲਵੇ ਦੇ ਇੱਕ ਹਿੱਸੇ ਦੇ ਵਿੱਚ ਪ੍ਰਧਾਨਗੀ ਦੀ ਖਾਤਰ ਡਾਂਗਾ ਸੋਟੇ ਚੱਲੇ।
ਉੱਥੇ ਕਹਿੰਦੇ ਜੀ ਅਸੀਂ ਪ੍ਰਧਾਨਗੀ ਲੈਣੀ ਆ, ਤੁਹਾਡਾ ਹੱਕ ਨਹੀਂ ਬਣਦਾ, ਤੁਹਾਡਾ ਫਰਜ਼ ਨਹੀਂ ਬਣਦਾ। ਅਸੀਂ ਸੇਵਾ ਦੇ ਨਾਂ ਦੇ ਉੱਤੇ ਪ੍ਰਧਾਨਗੀਆਂ ਦੀਆਂ ਪੂਛਾਂ ਲਵਾਉਣ ਦੇ ਲਈ ਇੱਕ ਦੂਜੇ ਦੇ ਵਾਲ ਪੱਟਦੇ। ਗੁਰੂ ਸਾਹਿਬ, ਤੁਸੀਂ ਤਾਂ ਸਾਨੂੰ ਇਹ ਗੱਲ ਨਹੀਂ ਸੀ ਕਹੀ। ਅਸੀਂ ਹਰ ਉਹ ਗੱਲ ਕੀਤੀ ਜਿਹੜੀ ਤੁਹਾਨੂੰ ਚੰਗੀ ਨਹੀਂ ਸੀ ਲੱਗਦੀ। ਤੁਸੀਂ ਸਾਨੂੰ ਜਿਹੜੀ ਗੱਲ ਤੋਂ ਵਰਜਿਆ, ਅਸੀਂ ਉਹੀ ਗੱਲ ਕੀਤੀ। ਤੁਸੀਂ ਇੱਕ ਗੱਲ ਇਹ ਵੀ ਕਹੀ ਸੀ ਕਿ ਮੂਰਤੀ ਪੂਜਾ ਨਹੀਂ ਕਰਨੀ, ਮੂਰਤੀ ਪੂਜਾ ਪਾਪ ਆ। ਅਸੀਂ ਸੋਭਾ ਸਿੰਘ ਦੇ ਵੱਲੋਂ ਬਣਾਈ ਗਈ ਤੁਹਾਡੀ ਤਸਵੀਰ ਨੂੰ ਸਾਰੀ ਉਮਰ ਪੂਜਿਆ ਤੇ ਜਿਹੜੀ ਅਗਰਬੱਤੀ ਤੇ ਜਿਹੜੀ ਧੂਪ ਤੁਹਾਡੀ ਫੋਟੋ ਦੇ ਮੂਹਰੇ ਕਰਦੇ ਆ, ਵਿਗਿਆਨੀ ਇਹ ਗੱਲ ਕਹਿੰਦੇ, ਸਿਹਤ ਮਾਹਿਰ ਇਹ ਗੱਲ ਕਹਿੰਦੇ ਵੀ ਉਹਦੇ ਵਿੱਚ ਕੁਝ ਕੁ ਇਹੋ ਜਿਹੇ ਧੂਏ ਵਾਲੇ ਤੱਤ ਆ ਜਿਹੜੇ ਕਿ ਸਿਹਤ ਦੇ ਲਈ ਖਤਰਨਾਕ ਆ। ਤੁਸੀਂ ਸੋਚ ਕੇ ਦੇਖੋ ਵੀ ਜੇਕਰ ਤੁਸੀਂ ਇੱਥੇ ਆਏ ਹੋਵੋ, ਤੁਹਾਡੇ ਮੂਹਰੇ ਲੱਖ ਜਣਾ ਅਗਰਬੱਤੀ ਕਰੀ ਜਾਂਦਾ ਹੋਵੇ, ਧੂਪ ਧਖਾਉਂਦਾ ਹੋਵੇ, ਤੇ ਤੁਹਾਨੂੰ ਸਾਹ ਲੈਣ ਦੇ ਵਿੱਚ ਕਿੰਨੀ ਵੱਡੀ ਦਿੱਕਤ ਆਉਣੀ ਆ। ਜਦੋਂ ਅਸੀਂ ਇਹ ਗੱਲਾਂ ਕਹਿੰਦੇ ਗੁਰੂ ਸਾਹਿਬ, ਤੇ ਫਿਰ ਕਈ ਬੰਦੇ ਇਹ ਗੱਲ ਕਹਿੰਦੇ ਤੁਸੀਂ ਕਾਮਰੇਡ ਹੋ, ਤੁਸੀਂ ਵੱਡੇ ਆ ਗਏ ਇੱਦਾਂ ਦੇ, ਤੁਹਾਨੂੰ ਕੀ ਪਤਾ ਸਿੱਖੀ ਕੀ ਹੁੰਦੀ ਆ। ਇਹ ਗੱਲ ਗੁਰੂ ਸਾਹਿਬ ਬਿਲਕੁਲ ਸੱਚੀ ਆ ਕਿ ਸਾਨੂੰ ਨਹੀਂ ਪਤਾ ਲੱਗਾ ਹਾਲੇ ਤੱਕ ਸਿੱਖੀ ਕੀ ਹੁੰਦੀ ਆ। ਸਾਨੂੰ ਹਾਲੇ ਤੱਕ ਨਹੀਂ ਪਤਾ ਲੱਗਾ ਕਿ ਤੁਸੀਂ ਜੋ ਬਾਣੀ ਦੇ ਵਿੱਚ ਦਰਜ ਕੀਤਾ ਉਹਦੇ ਅਰਥ ਕੀ ਆ, ਕਿਉਂਕਿ ਅਸੀਂ ਤਾਂ ਅਰਥ ਕਦੇ ਪੜ੍ਹੇ ਹੀ ਨਹੀਂ। ਅਸੀਂ ਤਾਂ ਅਰਥ ਆਪਦੇ ਹਿਸਾਬ ਨਾਲ ਕੱਢੇ ਆ। ਕਿਸੇ ਨੇ ਆਪਦੇ ਹਿਸਾਬ ਨਾਲ ਇਧਰਲੇ ਪਾਸੇ ਨੂੰ ਅਰਥ ਕੱਢ ਲਏ, ਕਿਸੇ ਨੇ ਇਧਰਲੇ ਪਾਸੇ ਨੂੰ ਕੱਢ ਲਏ। ਕੋਈ ਕਹਿੰਦਾ ਤੂੰ ਕਾਹਦਾ ਸਿੱਖ, ਕੋਈ ਕਹਿੰਦਾ ਤੂੰ ਕਾਹਦਾ ਸਿੱਖ। ਤੁਸੀਂ ਇੱਕ ਹੋਣ ਦੀ ਗੱਲ ਕੀਤੀ, ਅਸੀਂ ਕਦੇ ਇੱਕ ਹੋਏ ਹੀ ਨਹੀਂ। ਤੁਸੀਂ ਬਰਾਬਰਤਾ ਦੀ ਗੱਲ ਕੀਤੀ, ਅਸੀਂ ਕਦੇ ਬਰਾਬਰ ਹੋਏ ਹੀ ਨਹੀਂ। ਅਸੀਂ ਹੈਗੇ ਜੀ ਸਿਰਫ ਤੇ ਸਿਰਫ ਤੁਹਾਡਾ ਨਾਂ ਸਮਝਣ ਵਾਲੇ, ਨਾਂ ਮੰਨਣ ਵਾਲੇ, ਤੁਹਾਡੀ ਗੱਲ ਮੰਨਣ ਵਾਲੇ ਨਹੀਂ ਆ। ਹਰ ਕਿਸੇ ਨੂੰ ਇਸ ਗੱਲ ਦਾ ਪਤਾ ਜੀ ਕਿ ਤੁਸੀਂ ਕੌਣ ਸੀ। ਤੁਸੀਂ ਮਹਾਨ ਕ੍ਰਾਂਤੀਕਾਰੀ ਸੀ, ਤੁਸੀਂ ਬਹੁਤ ਵੱਡੇ ਗਿਆਤਾ ਸੀ, ਤੁਸੀਂ ਉਦਾਸੀਆਂ ਕਰਨ ਵਾਲੇ ਬਹੁਤ ਵੱਡੇ ਸ਼ਖਸ ਸੀ, ਤੁਸੀਂ ਸਾਡੇ ਵਰਗੇ ਭੁਲੱਕੜਾਂ ਨੂੰ, ਮੂਰਖਾਂ ਨੂੰ ਰਾਹ ਪਾਉਣ ਵਾਲੇ ਸੀ। ਪਰ ਅਸੀਂ ਤੁਹਾਡੀ ਮੰਨੀ ਕੋਈ ਨਹੀਂ। ਅਸੀਂ ਸਿਰਫ ਤੁਹਾਡੀ ਫੋਟੋ ਪੂਜੀ, ਅਸੀਂ ਸਿਰਫ ਤੁਹਾਡਾ ਨਾਂ ਵਰਤਿਆ ਤੇ ਤੁਹਾਡੇ ਨਾਂ ਦੀ ਦੁਰਵਰਤੋਂ ਕੀਤੀ। ਅਸੀਂ ਇਸ ਤੋਂ ਇਲਾਵਾ ਗੁਰੂ ਸਾਹਿਬ ਕੁਝ ਵੀ ਨਹੀਂ ਕੀਤਾ। ਅਸੀਂ ਆਪਸ ਦੇ ਵਿੱਚ ਭਿੜੇ। ਜੇ ਮੈਨੂੰ ਕਿਸੇ ਦੇ ਵਿਚਾਰ ਪਸੰਦ ਨਹੀਂ ਤਾਂ ਮੈਂ ਉਹਨੂੰ ਇਹ ਗੱਲ ਕਹੀ ਵੀ ਤੂੰ ਸਿੱਖਾਂ ਦਾ ਗੱਦਾਰ ਆ, ਤੇ ਜੇ ਉਹਨੂੰ ਮੇਰੀ ਗੱਲ ਨਹੀਂ ਪਸੰਦ ਤਾਂ ਉਹਨੇ ਮੈਨੂੰ ਇਹ ਗੱਲ ਕਹੀ ਕਿ ਤੂੰ ਸਿੱਖਾਂ ਦਾ ਗੱਦਾਰ ਆ। ਬਸ ਆਹ ਗੁਰੂ ਸਾਹਿਬ ਸਾਡੀਆਂ ਲੜਾਈਆਂ ਰਹੀਆਂ। ਅਸੀਂ ਔਰਤ ਦੀ ਗੱਲ ਕਰਦੇ ਹਾਂ। ਤੁਸੀਂ ਗੱਲ ਕਹੀ ਸੀ ਕਿ ਔਰਤ ਨੂੰ ਸਤਿਕਾਰ ਦਿਓ। ਤੁਸੀਂ ਇਹ ਗੱਲ ਕਹੀ ਸੀ ਕਿ ਔਰਤ ਵਰਗਾ ਰੁਤਬਾ ਕਿਸੇ ਦਾ ਵੀ ਨਹੀਂ। ਤੇ ਅੱਜ ਗੁਰੂ ਸਾਹਿਬ ਕੁਝ ਔਰਤਾਂ, ਮੈਂ ਸਾਰੀਆਂ ਨਹੀਂ ਕਹਿੰਦਾ, ਉਹ ਕੰਮ ਕਰਦੀਆਂ ਜਿਹੜਾ ਕੋਈ ਤੁਸੀਂ ਉਸ ਵੇਲੇ ਮਰਦਾਂ ਨੂੰ ਕਰਨ ਤੋਂ ਰੋਕਿਆ ਸੀ। ਤੁਸੀਂ ਇਹ ਗੱਲ ਕਹੀ ਸੀ ਕਿ ਇਹਨਾਂ ਨੂੰ ਬਰਾਬਰ ਦਾ ਰੁਤਬਾ ਦਿਓ। ਬਰਾਬਰਤਾ ਦਾ ਰੁਤਬਾ ਕੁਝ ਥਾਵਾਂ ਤੇ ਨਹੀਂ ਹੋਣਾ, ਪਰ ਅੱਜ ਬਹੁਤੀਆਂ ਥਾਵਾਂ ਤੇ ਬਰਾਬਰਤਾ ਹੈ ਵੀ, ਨੌਕਰੀਆਂ ਦੇ ਵਿੱਚ ਵੀ, ਘਰਾਂ ਦੇ ਵਿੱਚ ਵੀ ਆ। ਪਰ ਅਸਲ ਦੇ ਵਿੱਚ ਸਿਧਾਂਤ ਨਾ ਮਰਦਾਂ ਦੇ ਵਿੱਚ ਰਹੇ ਤੇ ਨਾ ਔਰਤਾਂ ਦੇ ਵਿੱਚ ਰਹੇ। ਗੁਰੂ ਸਾਹਿਬ, ਅਸੀਂ ਫਿਲਮਾਂ ਦੇ ਪੱਟੇ ਹੋਏ ਹਾਂ, ਅਸੀਂ ਰੀਲਾਂ ਦੇ ਪੱਟੇ ਹੋਏ ਹਾਂ। ਤੁਹਾਡੀਆਂ ਵੀ ਕਈ ਵਾਰੀ ਤਸਵੀਰਾਂ ਸਾਡੇ ਕੋਲੇ ਆਉਂਦੀਆਂ, ਉਹ ਸੋਸ਼ਲ ਮੀਡੀਆ ਤੇ ਫੇਸਬੁੱਕ ਦੇ ਉੱਤੇ ਬੰਦੇ ਪੈਸੇ ਕਮਾਉਣ ਦੇ ਲਈ ਲਾਈਕ ਤੇ ਕਮੈਂਟ ਤੇ ਸ਼ੇਅਰ ਲੈਣ ਦੇ ਲਈ ਤੁਹਾਡੀ ਫੋਟੋ ਦੇ ਥੱਲੇ ਕਹਿ ਦਿੰਦੇ ਆ, ਜੇ ਵਾਹਿਗੁਰੂ ਨਹੀਂ ਲਿਖੋਗੇ ਤਾਂ ਚੌਵੀ ਘੰਟੇ ਦੇ ਵਿੱਚ ਕੋਈ ਮਾੜੀ ਖਬਰ ਆਊਗੀ।
ਕਦੇ ਕਦਾਈ ਤੁਹਾਡੀ ਇੱਕ ਵੀਡੀਓ ਬਣਾ ਕੇ ਏ ਆਈ ਦੇ ਰਾਹੀਂ ਸਾਨੂੰ ਭੇਜੀ ਜਾਂਦੀ ਹੈ। ਇਹ ਗੱਲ ਕਹੀ ਜਾਊਗੀ, ਜੇਕਰ ਵੀਹ ਜਣਿਆਂ ਨੂੰ ਇਹ ਵੀਡੀਓ ਅੱਗੇ ਫਾਰਵਰਡ ਨਹੀਂ ਕਰਦੇ, ਕੋਈ ਮਾੜੀ ਖਬਰ ਆ ਜਾਊਗੀ, ਚੰਗੀ ਖਬਰ ਦੇ ਲਈ ਇਹਨੂੰ ਵੀਹ ਜਣਿਆਂ ਨੂੰ ਅੱਗੇ ਭੇਜੋ। ਗੁਰੂ ਸਾਹਿਬ, ਆਹ ਤੁਹਾਡਾ ਤਮਾਸ਼ਾ ਬਣਾ ਕੇ ਰੱਖਤਾ ਤੁਹਾਡਾ, ਕਿਉਂਕਿ ਪ੍ਰਕਾਸ਼ ਪੁਰਬ ਆ, ਤੁਸੀਂ ਸਾਡੇ ਬਾਪੂ ਜੀ ਆ, ਇਸ ਕਰਕੇ ਇੱਕ ਬੱਚੇ ਦੇ ਵੱਲੋਂ, ਇੱਕ ਮੂਰਖ ਦੇ ਵੱਲੋਂ ਇਹ ਸ਼ਿਕਾਇਤਾਂ ਤੁਹਾਡੇ ਕੋਲੇ ਲਾਈਆਂ ਗਈਆਂ। ਅਸੀਂ ਸਾਰੇ ਹੀ ਮੂਰਖ ਹਾਂ ਗੁਰੂ ਜੀ, ਪਰ ਅਸੀਂ ਮੰਨ ਕੇ ਨਹੀਂ ਰਾਜ਼ੀ। ਮੈਂ ਆਪਦੇ ਵੱਲੋਂ ਵੀ ਤੇ ਮੈਂ ਕੁੱਲ ਲੋਕਾਈ ਦੇ ਵੱਲੋਂ ਵੀ, ਤੁਹਾਡੇ ਸਮੁੱਚੇ ਪੈਰੋਕਾਰਾਂ ਦੇ ਵੱਲੋਂ ਵੀ, ਜਿਹੜੇ ਖੁਦ ਨੂੰ ਪੈਰੋਕਾਰ ਕਹਿੰਦੇ ਆ, ਉਹਨਾਂ ਦੇ ਵੱਲੋਂ ਮਾਫੀ ਮੰਗਦਾ, ਕਿਉਂਕਿ ਤੁਸੀਂ ਸਾਰੀ ਜ਼ਿੰਦਗੀ ਸਾਨੂੰ ਸਮਝਾਉਣ ਤੇ ਲਾਈ, ਅਸੀਂ ਸਾਰੀ ਜ਼ਿੰਦਗੀ ਦੇ ਵਿੱਚ ਇੱਕ ਵੀ ਗੱਲ ਸਮਝ ਕੇ ਪੱਲੇ ਨਹੀਂ ਬੰਨੀ। ਅਸੀਂ ਹਰ ਗੱਲ ਦਾ ਵਿਖਾਵਾ ਕੀਤਾ, ਅਸੀਂ ਫੁਕਰੀਆਂ ਮਾਰੀਆਂ, ਅਸੀਂ ਬੰਦੂਕਾਂ ਚਲਾਈਆਂ, ਅਸੀਂ ਪੜ੍ਹਨ ਦੇ ਨਾਲੋਂ ਲੜਨ ਦੇ ਵੱਲ ਵੱਧ ਯਕੀਨ ਕੀਤਾ। ਗੁਰੂ ਸਾਹਿਬ, ਇੱਕ ਸ਼ਿਕਾਇਤ ਹੋਰ ਲਾ ਦਿਆਂ। ਪਿਛਲੇ ਦਿਨੀ ਲੁਧਿਆਣਾ ਖੇਤਰ ਦੇ ਵੱਲ ਨਗਰ ਕੀਰਤਨ ਸੀ, ਤੁਹਾਡੇ ਹੀ ਇੱਕ ਪੈਰੋਕਾਰ ਨੇ, ਇੱਕ ਛੋਟੇ ਜਿਹੇ ਨਿੱਕੇ ਜਿਹੇ ਪੈਰੋਕਾਰ ਨੇ ਗੋਲੀ ਮਾਰਤੀ। ਉਹਨੇ ਜੀ ਗੋਲੀ ਚਲਾਤੀ ਗੁਰੂ ਸਾਹਿਬ। ਉਹ ਕਿਉਂਕਿ ਅਖੌਤੀ ਅਣਖੀ ਸੀ, ਅਖੌਤੀ ਬਹਾਦਰ ਸੀ, ਉਹਨੇ ਚਾਅ ਦੇ ਵਿੱਚ ਗੋਲੀ ਚਲਾਤੀ, ਬੱਚੇ ਦੇ ਗੋਲੀ ਵੱਜੀ। ਉਹ ਬੱਚਾ ਇਸ ਵੇਲੇ ਮੌਤ ਨਾਲ ਜੰਗ ਲੜ ਰਿਹਾ, ਜ਼ਿੰਦਗੀ ਜਿਉਣ ਦੀ ਜੰਗ ਲੜ ਰਿਹਾ। ਤੇ ਇਹ ਤੁਹਾਡੇ ਪੈਰੋਕਾਰਾਂ ਦੇ ਹਾਲ ਆ, ਕਦੇ ਕਿਹਦੇ ਨਾਲ ਲੜ ਪੈਂਦੇ ਆ, ਕਦੇ ਕੁਛ ਕਰ ਦਿੰਦੇ, ਕਦੇ ਕੁਛ ਕਰ ਦਿੰਦੇ ਆ। ਸਾਨੂੰ ਤੁਸੀਂ ਮਾਫ ਕਰਿਓ। ਅਸੀਂ ਅਗਲੇ ਸਾਲ ਤੁਹਾਨੂੰ ਫੇਰ ਚੇਤੇ ਕਰਾਂਗੇ। ਅਸੀਂ ਅਗਲੇ ਸਾਲ ਫਿਰ ਬਹੁਤ ਵੱਡੇ ਪੱਧਰ ਦੇ ਉੱਤੇ ਸਮਾਗਮ ਰਚਾਵਾਂਗੇ। ਅਸੀਂ ਫੋਟੋਆਂ ਖਿੱਚ ਖਿੱਚ ਕੇ ਗੁਰੂ ਘਰਾਂ ਦੇ ਨਾਲ ਪਾਵਾਂਗੇ। ਅਸੀਂ ਜੀ ਫੁੱਲ ਜਿਹੜੇ ਲਟਕਾ ਲਟਕਾ ਕੇ ਫੋਟੋਆਂ ਪਾਵਾਂਗੇ। ਅਸੀਂ ਆਤਿਸ਼ਬਾਜ਼ੀਆਂ ਚਲਾਵਾਂਗੇ, ਫਿਰ ਆਤਿਸ਼ਬਾਜ਼ੀਆਂ ਦੇ ਪਿੱਛੇ ਲੜਾਂਗੇ, ਫਿਰ ਅਸੀਂ ਭਿੜਾਂਗੇ, ਫਿਰ ਅਸੀਂ ਗੱਲਾਂ ਹੋਰ ਕਰਾਂਗੇ, ਫਿਰ ਅਸੀਂ ਤੁਹਾਡੀ ਵੀ ਵਰਗ ਵੰਡ ਕਰ ਦਿਆਂਗੇ। ਇਹ ਕੁਝ ਅਸੀਂ ਅਗਲੇ ਸਾਲ ਤੱਕ ਫਿਰ ਸਾਂਭ ਕੇ ਰੱਖਦੇ ਹਾਂ। ਪਰ ਤੁਸੀਂ ਸੱਚੀ ਮੁੱਚੀ ਮਹਾਨ ਸੀ, ਮਹਾਨ ਹੋ, ਮਹਾਨ ਰਹੋਗੇ। ਮੂਰਖਤਾ ਸਾਡੀ ਆ ਜਿਨ੍ਹਾਂ ਨੇ ਅਸੀਂ ਤੁਹਾਡੀ ਕਦੇ ਕੋਈ ਗੱਲ ਮੰਨੀ ਨਹੀਂ।